ਹਾਂਜੀ, ਹੋਰ ਕੀ ਹਾਲ ਆ ਵੀਰੋ? ਆ ਜਿਹੜੀ ਇਲੈਕਸ਼ਨ ਦਾ ਰਿਜ਼ਲਟ ਆ ਗਿਆ, ਸਭ ਕੁਝ ਹੋ ਗਿਆ, ਸਾਰੇ ਠੰਡੇ ਠੁੰਡੇ ਹੋ ਕੇ ਬਹਿ ਗਏ ਆਪਾਂ ਸਾਰੇ। ਤੇ ਵੀਡੀਓ ਵੈਸੇ ਮੈਂ ਇੱਕ ਪਹਿਲਾਂ ਵੀ ਪਾਈ ਸੀ। ਮੇਰੀਆਂ ਸਾਰੀਆਂ ਵੀਡੀਓ ਮੈਂ ਨਾ ਅਸਲ 'ਚ ਤੁਸੀਂ ਯਕੀਨ ਜਕੂਨ ਜਿਹਾ ਨਹੀਂ ਕਰਨੇ, ਤਾਂ ਛੋਟੇ ਛੋਟੇ ਨਾਲ ਕਲਿੱਪ ਪਾਇਆ ਕਰੂੰਗਾ ਤਾਂ ਹੋਰ ਤਸੱਲੀ ਜਿਹੀ ਹੋ ਜਾਇਆ ਕਰੂ ਤੁਹਾਡੀ। ਜਿਹੜੀਆਂ ਮੈਂ ਗੱਲਾਂ ਆ ਪਿਛਲੇ 20-25 ਮਹੀਨੇ ਦਿਨਾਂ ਤੋਂ ਜਾਂ ਮਹੀਨੇ ਦੇ ਵਿੱਚ ਵਿੱਚ ਕੀਤੀਆਂ ਸੀ, ਵੀ ਉਹ ਕਿੰਨੀਆਂ ਕੁ ਸਾਬਤ ਤੇ ਸਿੱਧ ਹੋਈਆਂ। ਕਿਉਂਕਿ ਮੈਂ ਉਹਨਾਂ ਦਿਨਾਂ ਵਿੱਚ ਨਾ ਤੇ ਕਿਸੇ ਰਾਜਨੀਤਿਕ ਲੀਡਰ ਦਾ ਨਾਂ ਲੈ ਸਕਦਾ ਸੀ, ਨਾ ਕਿਸੇ ਪਾਰਟੀ ਦਾ ਨਾਂ ਲੈ ਸਕਦਾ ਤੇ ਕਿਉਂਕਿ ਮੇਰਾ ਇਹ ਹਿਸਾਬ ਜਿਹਾ ਨਹੀਂ ਹੈਗਾ ਵੀ ਐਵੇਂ ਕਿਸੇ ਦਾ ਨੁਕਸਾਨ ਹੋ ਜਾਏ ਜਾਂ ਮੇਰੇ ਕਹਿਣ ਨਾਲ ਵੀ ਉਹਨਾਂ ਨੂੰ ਵਾਸਤੇ ਮਾੜੀ ਕਹਿਣ ਦਾ ਇਹ ਉਹ। ਪਰ ਇੱਕ ਗੱਲ ਸਭ ਤੋਂ ਪਹਿਲਾਂ ਜਿਹੜੀ ਆਪਾਂ ਕੀਤੀ ਹੈ, ਵੀ ਇਹ ਗੱਲ ਕੀਤੀ ਸਭ ਤੋਂ ਪਹਿਲਾਂ ਵੀ ਵੀਰੋ, ਆ ਜਿਹੜਾ ਹੁਣ ਕੰਮ ਚੱਲਣ ਲੱਗਾ ਨਾ ਸਾਡੇ, ਇਹ ਸ਼ਾਇਦ 20-25 ਦਿਨ ਪਹਿਲਾਂ ਵੀਡੀਓ ਚੈੱਕ ਕਰ ਲਿਓ ਤੇ ਇਸੇ ਵਿਸ਼ੇ ਤੇ ਬੋਲੀ। ਇੱਥੇ ਤੂਫਾਨ ਆਉਣੇ, ਤੂਫਾਨ ਆਏ, ਹਨੇਰ ਤੂਫਾਨ ਬੜਾ ਕੁਝ ਹੋਇਆ। ਤੇ ਮੈਂ ਕਿਹਾ ਵੀ ਯਾਰ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਸਰਕਾਰ ਦੇ ਹੱਕ 'ਚ ਆ। ਮੈਂ ਇਹ ਕਹਿੰਦਾ ਕਿ ਜਿਹੜੀ ਸਰਕਾਰ ਦਾ ਇੱਕ ਐਮਐਲਏ ਘਟ ਗਿਆ ਵਾ ਆਪਣੇ, ਚਲੋ ਮਾੜੀ ਗੱਲ ਹੋਈ ਆ ਆਪਣੇ ਕਸ਼ਮੀਰ ਸਿੰਘ ਐਮਐਲਏ ਸਾਹਿਬ ਦੀ ਡੈਥ ਹੋਣ ਨਾਲ, ਤੇ ਉਹਨਾਂ ਦੀ ਤੇ ਹੁਣ ਸਰਕਾਰ ਦੀ ਤੇ ਮਜਬੂਰੀ ਜੀ, ਉਹਨਾਂ ਤੇ ਆਪਣਾ ਐਮਐਲਏ ਪੂਰਾ ਕਰਨਾ। ਉਹ ਜਿੱਤਣ, ਇਹ ਵੀ ਨਾਲ ਕਿਹਾ ਮੈਂ, ਜੇ ਉਹ ਜਿੱਤ ਜਾਣ ਤਾਂ ਵੀ ਕੋਈ ਫਰਕ ਨਹੀਂ, ਜੇ ਉਹ ਹਾਰ ਜਾਣ ਤਾਂ ਵੀ ਕੋਈ ਫਰਕ ਨਹੀਂ ਉਹਨਾਂ ਨੂੰ ਕੋਈ। ਜਾਂ ਤੇ ਹੋਵੇ ਨਾ ਵੀ ਆਪਾਂ ਤੇ ਇਸ ਚੀਜ਼ ਨੂੰ ਜ਼ੋਰ ਲਾ ਦਈਏ ਵੀ ਆਪਾਂ ਸਰਕਾਰ ਡੇਗ ਦੇਣੀ, ਸਰਕਾਰ ਥੋੜ੍ਹੀ ਡਿੱਗੀ, ਫਿਰ ਜੇ ਡਿੱਗੀ ਤਾਂ ਦੱਸ ਦਿਓ। ਮੈਂ ਸਾਰਿਆਂ ਦੇ ਹਿਸਾਬ ਨਾਲ ਲਾ ਲਿਆ, ਇਹ ਗੱਲ ਸਮਝਾਈ ਸੀ ਵੀ ਵੀਰੋ, ਬੰਦੇ ਆਪਾਂ ਨਾ ਥੋੜ੍ਹੇ ਸਿਆਣੇ ਬਣੀਏ, ਇੱਥੇ ਆਪਾਂ ਇਲਾਕੇ 'ਚ ਤੂਫਾਨ ਲਿਆਉਣਾ ਵਾ, ਪੂਰਾ ਪੰਜਾਬ ਕੀ ਬਾਹਰਲੇ ਦੇਸ਼ਾਂ ਵਿੱਚ, ਦੇਸ਼ਾਂ ਸਟੇਟਾਂ ਤੋਂ ਪੈਸਾ ਵੀ ਆਉਣਾ, ਗੱਡੀਆਂ ਆਉਣਾ, ਬੜਾ ਕੁਝ ਹੋਣਾ, ਬੜਾ ਹੀ ਵਿਨਾਸ਼ ਹੋਣਾ ਹੋਇਆ ਵਾ ਪੈਸੇ ਦਾ, ਗੱਡੀਆਂ ਦਾ, ਜਾਨਾਂ ਦਾ, ਐਕਸੀਡੈਂਟ ਹੋਏ ਆ, ਬਹੁਤ ਕੁਝ ਹੋਇਆ। ਪਰ ਮੈਂ ਮਕਸਦ ਕੀ ਸਿਰਫ ਇੱਕ ਬਣਾ ਕੇ ਆਪਾਂ ਬਹਿ ਗਏ ਆ। ਉਸ ਤਰ੍ਹਾਂ ਆਪਾਂ ਨਾ ਵੈਸੇ ਬੜੇ ਸਿਆਣੇ ਬਣਾਂਗੇ ਜੀ, ਪਿੰਡ 'ਚ ਜੇ ਸਰਬਸੰਮਤੀ ਹੋ ਜੇ ਨਾ ਤੇ ਸਰਪੰਚ ਨੂੰ ਪਤਾ ਨਹੀਂ ਕੀ ਦਿੰਦੇ, ਦੇ ਦਿੰਦੇ, ਪਤਾ ਨਹੀਂ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਵੀ ਸਰਬਸੰਮਤੀ ਹੋ ਜੇ। ਉਹ ਤਾਂ ਚਲੋ ਹੋ ਗਈ ਚੋਣ। ਤੇ ਇੱਥੇ ਸਰਬਸੰਮਤੀ ਦਾ ਵੀ ਨਹੀਂ ਮਸਲਾ ਨਹੀਂ ਬਣ ਡਿਆ। ਇੱਥੇ ਤਾਂ ਮਸਲਾ ਇਹ ਬਣ ਡਿਆ ਸੀ ਵੀ ਜਿਹਦੀ ਸਰਕਾਰ ਆ, ਅਸੀਂ ਉਹਨੂੰ ਵਿਖਾਉਣਾ ਵੀ ਅਸੀਂ 2027 'ਚ ਆਉਣਾ, ਆ ਜਾਂਗੇ ਹੁਣ ਆਪਾਂ, ਵੱਜ ਗਿਆ ਮੋਢਾ ਆਪਣਾ, ਪੱਕੀ ਗੱਲ ਆ। ਮਤਲਬ ਇੱਦਾਂ ਨਹੀਂ ਵੀਰ ਗੱਲਾਂ ਹੁੰਦੀਆਂ। ਮੈਂ ਇਹ ਕਿਹਾ ਸੀ ਅਸੀਂ ਹਵਾ ਬਣਾਉਣੀ, ਸਾਰੇ ਇੱਕੋ ਗੱਲ, ਅਸੀਂ 2027 ਦੀ ਹਵਾ ਬਣਾਉਣੀ। ਤੇ ਮੈਂ ਕਿਹਾ ਸੀ ਵੀ ਹਵਾ ਬਣਾਈ ਜਾਓ ਭਰਾਵੋ, ਹਵਾ ਬਣਾਈ ਜਾਓ।
ਅਜੇ 2 ਸਾਲ ਪਏ ਆ, ਪਤਾ ਨਹੀਂ ਕਿੰਨੇ ਪਏ ਆ। ਤੇ ਜਦੋਂ ਆਉਂਦੇ ਨਾ ਫਿਰ ਤੂਫਾਨ, ਹਵਾ ਤੇ ਰੋਜ਼ ਹੀ ਵਗਦੀ ਰਹਿੰਦੀ ਆ, ਹਵਾ ਦੀਆਂ ਕਿਹੜੀਆਂ ਗੱਲਾਂ, ਹਵਾਵਾਂ ਤੇ ਵਗਦੀਆਂ ਹੀ ਰਹਿੰਦੀਆਂ, ਹਵਾ ਤਾਂਹ ਠਾਂਹ ਹੁੰਦੀਆਂ ਰਹਿੰਦੀਆਂ। ਪਰ ਜਦੋਂ ਤੂਫਾਨ ਆਉਂਦਾ ਨਾ ਤੂਫਾਨ, ਉਹ 2 ਸਾਲ ਦਾ ਦੂਰ ਦੀ ਗੱਲ, 2 ਘੰਟਿਆਂ 'ਚ ਹੀ ਰੋੜ੍ਹ ਕੇ ਸਭ ਕੁਝ ਲੈ ਜਾਂਦਾ ਜੇ। ਤੇ ਮੈਂ ਤੁਹਾਨੂੰ ਕਿਹਾ ਸੀ ਵੀ 2 ਮਹੀਨੇ ਵੀ ਬੜੇ ਹੁੰਦੇ ਜੇ ਹਵਾ ਬਣਾਉਣ ਦੇ। ਤੁਸੀਂ ਤਾਂ ਹਵਾ ਬਣਾਉਣ ਦੀ ਗੱਲ ਕਰਦੇ, ਮੈਂ ਨਾ ਤੂਫਾਨ ਆਉਂਦਾ ਹੁੰਦਾ ਜੇ ਕਈ ਵਾਰੀ। ਤੇ ਅਸੀਂ ਇਹ ਚੀਜ਼ਾਂ ਸਾਰੀਆਂ ਹੰਢੇ ਵਰਤੇ ਵੇਖੀਆਂ ਵਾ। ਹਵਾਵਾਂ ਦੇ ਉਲਟ ਹਵਾਵਾਂ ਵੀ ਵਗਦੀਆਂ ਵੇਖ ਲਈਆਂ ਜੇ, ਹਵਾਵਾਂ ਦੇ ਅਸੀਂ ਖੁਦ ਉਲਟ ਉੱਡਦੇ ਰਹੇ ਹਾਂ, ਸਾਡਾ ਨਾਂ ਬਾਜ ਵੀ ਹੈਗਾ ਨਾ, ਅਸੀਂ ਹਵਾਵਾਂ ਦੇ ਉਲਟ ਉੱਡਣ ਵਾਲੇ ਬੰਦੇ ਹਾਂ। ਤੇ ਇਹ ਕਰਕੇ ਬੜਾ ਇਹ ਚੀਜ਼ ਨੂੰ ਕਿਹਾ ਵੀ ਯਾਰ ਆਹ ਸਾਰਾ ਇੰਨਾ ਖਰਚਾ ਯਾਰ, ਇੱਕ ਇਨਸਾਨੀਅਤ ਤੌਰ ਤੇ ਗੱਲ ਕੀਤੀ ਆਪਾਂ, ਕੋਈ ਇਹ ਨਹੀਂ ਕੀਤੀ ਨਾ ਕੋਈ ਪਾਰਟੀ ਦੀ ਗੱਲ, ਇੱਕ ਇਨਸਾਨੀਅਤ ਤੌਰ ਤੇ ਉਹ ਦੁੱਖ ਦਰਦ ਨੂੰ ਜਿਹੜਾ ਆਪਾਂ 3-4 ਮਹੀਨੇ ਰੋਂਦੇ ਹਾਂ, ਰੁੜ੍ਹਦੇ ਵੇਹਨੇ ਹਾਂ, ਬੱਚੇ ਭੁੱਖੇ ਮਰਦੇ ਵੇਹਨੇ ਹਾਂ, ਡੰਗਰ ਮਰਦੇ, ਰੋਜ਼ ਵੀਡੀਓ ਬਣੇ, ਉਹ ਡੰਗਰ ਮਰ ਗਏ ਈ, ਉਹ ਹੋ ਗਿਆ ਈ, ਉਹ ਆਹ ਹੋ ਗਿਆ ਈ, ਕਿੰਨਾ ਵਿਨਾਸ਼ ਹੋਣ ਡਿਆ ਸੀ। ਉਦੋਂ ਰੋਂਦੇ ਵੀ ਹਾਂ ਵੇਖ ਵੇਖ ਕੇ। ਸਭ ਰੋਣੇ ਖਤਮ ਹੋ ਗਏ ਨਾ, ਇਸ ਇਲੈਕਸ਼ਨ ਨੇ ਸਾਰਾ ਕੁਝ ਤੁਹਾਡਾ ਖਤਮ ਕਰਤਾ। ਤੇ ਮੈਂ ਕਿਹਾ ਸੀ ਵੀ ਯਾਰ ਇਹ ਇਲੈਕਸ਼ਨ ਦਾ ਜਿਹੜਾ ਬੇਫਾਲਤੂ ਖਰਚਾ ਹੈ ਨਾ, ਮੰਨ ਲਓ ਜਿੰਨਾ ਵੀ ਆ, ਉਹ ਚੋਂ ਅੱਧਾ ਛੱਡੋ, ਅੱਧੇ ਤੋਂ ਵੀ ਅੱਧਾ, ਪੜ੍ਹਦੇ ਵੀਡੀਓ 'ਚ, ਚਵਾਨੀ ਵੀ ਉਹਨਾਂ ਲੋਕਾਂ ਕੋਲ ਪਹੁੰਚ ਜੇ ਨਾ, ਅੱਜ ਉਹ ਬੰਦੇ ਫੇਰ ਆਬਾਦ ਹੋ ਜਾਣਗੇ। ਇਹ ਕਿਹਾ ਸੀ, ਪਰ ਨਹੀਂ, ਹਵਾ ਬਣਾਣੀ, ਹਵਾ ਬਣਨੀ। ਸਾਰੇ ਹੀ ਹਵਾ ਬਣਾਉਣ ਡਏ ਹੋ। ਕਿੰਨਿਆਂ ਦੀ ਹਵਾ ਬਣੀ ਆ? ਸਾਰੇ ਹੀ ਲੱਗੇ ਹੋ ਨਾ ਹਵਾ ਬਣਾਉਣ। ਕਿਹਾ ਵੀ ਹੈਗਾ ਵੀ ਜੇ ਜਿੱਤ ਵੀ ਜਾਂਦੇ ਯਾਰ, ਕੋਈ ਇੱਕ ਸੀਟ ਮੰਨ ਲਓ ਕੱਢ ਵੀ ਜਾਂਦੇ, ਚਲੋ ਸਰਕਾਰ ਮੌਜੂਦਾ ਆਪਾਂ ਹਰਾ ਵੀ ਦਿੰਦੇ, ਚੱਲਣੀ ਕਿਸੇ ਦੀ ਇੱਥੇ? ਚੱਲਣ ਦੇਣੀ ਹੈ? ਮੌਜੂਦਾ ਸਰਕਾਰਾਂ ਚੱਲਣ ਦਿੰਦੀਆਂ? ਪਤਾ ਨਾ ਆਪਾਂ ਨੂੰ, ਪਤਾ ਮੈਨੂੰ ਕੀ ਪੁੱਛਣਾ, ਤੁਹਾਨੂੰ ਜ਼ਿਆਦਾ ਪਤਾ, ਤੁਸੀਂ ਤੇ ਰਾਜਨੀਤਿਕ ਬੰਦੇ ਜੇ। ਜਿਹੜੀ ਚੀਜ਼ ਦਾ ਸ਼ਰੇਆਮ ਹੀ ਪਤਾ ਵੀ ਫਾਇਦਾ ਹੀ ਨਹੀਂ ਕੋਈ ਹੈਗਾ, ਵੀ ਇਹ ਕੰਮ ਕਰਨ ਦਾ ਫਾਇਦਾ ਹੀ ਨਹੀਂ ਕੋਈ ਹੈਗਾ, ਫਿਰ ਵੀ ਆਪਾਂ ਅੜੇ 'ਚ ਡਾਹਲੀ ਨਾ ਕਰਕੇ ਹਟੇ ਆ। ਤੇ ਜੇ ਇਹੋ ਹੀ ਸਾਰਾ ਇਹ ਸੋਚ ਲੈਂਦੇ ਯਾਰ, ਇੰਨਾ ਕਰੋੜਾਂ ਅਰਬਾਂ ਪੈਸਾ, ਜਿਹੜੀ ਆਹ ਇੱਕ ਹੁਣੇ ਮੁਸੀਬਤ ਲੰਘੀ ਆ, ਉਹੀ ਟਾਲ ਲੈਂਦੇ। ਚਲੋ ਪੁਰਾਣੀਆਂ ਤੇ ਆਪਾਂ ਕੀ ਜ਼ਖਮ ਭਰਨੇ ਆ, ਆਹ ਸੱਜਰੇ ਜ਼ਖਮ ਤੇ ਮਲ੍ਹਮ ਲਾ ਦਿੰਦੇ। ਮਲ੍ਹਮ ਨਹੀਂ ਲੱਗਣੀ, ਬੜਾ ਬੜਾ ਕੁਛ ਵਧੀਆ ਹੋ ਜਾਣਾ ਹੈ, ਸਾਰਾ ਕੁਛ ਵਧੀਆ ਹੋ ਜਾਣਾ ਸੀ, ਪਰ ਨਹੀਂ, ਇੱਥੇ ਜਿੱਦਾਂ ਮਾਰ ਗਈਆਂ ਸਾਡੀਆਂ ਸਾਨੂੰ ਵੀਰੇ। ਠੀਕ ਹੈ ਜੀ, ਇਹ ਹਰ ਪੁਆਇੰਟ ਤੇ ਆਪਾਂ ਗੱਲਾਂ ਕਰਨੀਆਂ, ਕਰਦੇ ਰਹਿਣਾ, ਨਿੱਕੀਆਂ ਨਿੱਕੀਆਂ ਗੱਲਾਂ ਕਰਨੀਆਂ। ਯਾਰ ਦੋਸਤ ਦੇ ਵੀਡੀਓ ਵੱਡੀ ਨਾ ਕਰਿਆ ਕਰ, ਛੋਟੀ ਕਰਿਆ ਕਰ, ਕੋਈ ਨਹੀਂ, ਇੰਨੀ ਕੁ ਤਾਂ ਮਨਜ਼ੂਰ ਕਰ ਲਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।